ਨਗਰ ਪੰਚਾਇਤ ਚੋਣਾਂ ਦੇ ਐਲਾਨ ਤੋਂ ਬਾਅਦ ਇਤਿਹਾਸਕ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਪਹਿਲੀ ਵਾਰ ਨਗਰ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਹਨ। ਪ੍ਰਸ਼ਾਸਨ ਵੱਲੋਂ ਵੋਟਾਂ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜ੍ਹਨ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਸੰਬੰਧੀ ਐਸਡੀਐਮ ਬਾਬਾ ਬਕਾਲਾ ਸਾਹਿਬ ਕਮ ਚੋਣ ਰਿਟਰਨਿੰਗ ਅਫਸਰ ਅਮਨਪ੍ਰੀਤ ਸਿੰਘ ਨੇ ਦੱਸਿਆ ਕਿ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦਾ ਅੱਜ ਪਹਿਲਾ ਦਿਨ ਸੀ, ਪਰ ਕਿਸੇ ਵੀ ਉਮੀਦਵਾਰ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਵਾਇਆ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਦੱਸਿਓ ਨਗਰ ਪੰਚਾਇਤ ਬਾਬਾ ਬਕਾਲਾ ਸਾਹਿਬ ਬਾਰੇ ਕੀ ਕੀ ਆਪਣਾ ਪ੍ਰੋਗਰਾਮ ਜੀ।
ਸਤਿ ਸ਼੍ਰੀ ਅਕਾਲ ਜੀ। ਨਗਰ ਪੰਚਾਇਤ ਬਾਬਾ ਬਕਾਲਾ ਪਹਿਲੀ ਵਾਰ ਕਨਸਟੀਟਿਊਟ ਹੋਈ ਹੈ, ਸੋ ਉਹਦੀ ਪਹਿਲੀ ਵਾਰੀ ਇਲੈਕਸ਼ਨ ਜਿਹੜੀ ਅਸੀਂ ਕਰਾਉਣ ਜਾ ਰਹੇ ਹਾਂ। ਜਿਵੇਂ ਕੱਲ੍ਹ ਸਰਕਾਰ ਵੱਲੋਂ ਜਿਹੜਾ ਉਹਦਾ ਪ੍ਰੋਗਰਾਮ ਜਿਹੜਾ ਸ਼ਡਿਊਲ ਕੀਤਾ ਗਿਆ ਸੀ, ਇੱਥੇ ਬਾਬਾ ਬਕਾਲਾ ਸਬ ਡਿਵੀਜ਼ਨ ਦੇ ਅੰਦਰ ਨਗਰ ਪੰਚਾਇਤ ਬਾਬਾ ਬਕਾਲਾ ਤੇ 13 ਨੰਬਰ ਵਾਰਡ ਨਗਰ ਪੰਚਾਇਤ ਰਈਆ, ਇਹ ਇਹਨਾਂ ਦੀ ਇਲੈਕਸ਼ਨ ਹੋਣੀ ਹੈ ਤੇ ਇਹ 14 ਵਾਰਡਾਂ ਦੇ 14 ਬੂਥ ਬਣਾਏ ਗਏ ਨੇ। ਐਂਡ ਜੋ ਇਲੈਕਸ਼ਨ ਪ੍ਰੋਗਰਾਮ ਹੈ ਜੀ, ਉਹ ਇਸ ਤਰੀਕੇ ਨਾਲ ਹੈ ਕਿ ਅੱਜ ਤੋਂ 9 ਦਸੰਬਰ ਤੋਂ ਨੋਮੀਨੇਸ਼ਨਸ ਲੈਣ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ।
ਜੀ।
ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਐਸਡੀਐਮ ਕੋਰਟ ਬਾਬਾ ਬਕਾਲਾ ਦੇ ਅੰਦਰ ਨੋਮੀਨੇਸ਼ਨ ਲਏ ਜਾਣਗੇ।
ਜੀ।
3 ਵਜੇ ਤੋਂ ਬਾਅਦ ਕੋਈ ਵੀ ਨੋਮੀਨੇਸ਼ਨਸ ਪ੍ਰਾਪਤ ਨਹੀਂ ਕੀਤੇ ਜਾਣਗੇ। ਲਾਸਟ ਡੇ ਜੋ ਹੈ ਨੋਮੀਨੇਸ਼ਨ ਦਾ, ਉਹ 12 ਦਸੰਬਰ ਹੈ ਜੀ। ਉਸ ਤੋਂ ਬਾਅਦ ਚੋਂ 13 ਦਸੰਬਰ ਨੂੰ ਸ਼ੁੱਕਰਵਾਰ ਨੂੰ ਇਹਨਾਂ ਨੋਮੀਨੇਸ਼ਨ ਕਾਗਜ਼ ਜਿਹੜੇ ਭਰੇ ਜਾਣਗੇ ਜੋ ਵੱਖ-ਵੱਖ ਉਮੀਦਵਾਰਾਂ ਵੱਲੋਂ, ਉਹਨਾਂ ਦੀ ਸਕਰੂਟਨੀ ਕੀਤੀ ਜਾਊਗੀ।
ਜੀ।
14 ਦਸੰਬਰ ਨੂੰ ਜਿਹੜਾ ਇਹਦਾ ਸੈਟਰਡੇ ਸ਼ਨੀਵਾਰ ਹੈ, ਆਉਣ ਵਾਲਾ ਆਪਣਾ ਸ਼ਨੀਵਾਰ ਹੈ, ਉਸ ਦਿਨ ਜੇ ਕੋਈ ਉਮੀਦਵਾਰ ਕਾਗਜ਼ ਵਿਡਰਾਅ ਕਰਨਾ ਚਾਹੁੰਦਾ ਤਾਂ ਉਹ ਵਿਡਰਾਅ ਆਪਣੇ ਕਰ ਸਕਦਾ ਹੈ। 21 ਦਸੰਬਰ ਨੂੰ ਸ਼ਨੀਵਾਰ ਨੂੰ ਇਹ ਪੋਲਿੰਗ ਹੋਏਗੀ ਜੀ, ਤੇ ਪੋਲਿੰਗ ਦਾ ਜਿਹੜਾ ਸਮਾਂ ਹੈ ਉਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੈ।
ਜੀ।
ਤੇ ਸਾਰਾ ਪ੍ਰੋਸੈਸ 24 ਦਸੰਬਰ ਤੱਕ ਮੁਕੰਮਲ ਕਰ ਦਿੱਤਾ ਜਾਏਗਾ। ਇਹ programme according to State Election Commission ਵੱਲੋਂ ਕੱਲ੍ਹ ਹੀ ਰਿਲੀਜ਼ ਕੀਤਾ ਗਿਆ ਹੈ ਤੇ ਉਹਨਾਂ ਦੇ ਸਾਰੇ ਰੂਲਸ ਰੈਗੂਲੇਸ਼ਨਸ ਦੀ ਪਾਲਣਾ ਕਰਦੇ ਹੋਏ ਅਸੀਂ ਜਿਹੜਾ ਇਹਨੂੰ ਫੋਲੋ ਕਰਦੇ ਹੋਏ ਬਾਬਾ ਬਕਾਲਾ ਨਗਰ ਪੰਚਾਇਤ ਦੀਆਂ 13 ਵਾਰਡਾਂ ਤੇ ਰਈਏ ਨਗਰ ਪੰਚਾਇਤ ਦੀ ਇੱਕ ਵਾਰਡ ਦੀ ਇਲੈਕਸ਼ਨ ਕਰਾਉਣ ਜਾ ਰਹੇ ਹਾਂ।
ਪ੍ਰਬੰਧ ਸਰ ਕੰਪਲੀਟ ਕਰ ਲਏ ਗਏ ਤੁਹਾਡੇ?
ਹਾਂਜੀ।
ਜਿਹੜੇ ਇਲੈਕਸ਼ਨ ਦੇ ਪ੍ਰਬੰਧ ਜਿਹੜੇ ਨੋਮੀਨੇਟ?
ਹਾਂਜੀ, ਸਾਰੇ ਪ੍ਰਬੰਧ ਕੰਪਲੀਟ ਨੇ ਜੀ। ਹੁਣ
ਅੱਜ ਕੋਈ ਪਹਿਲੇ ਦਿਨ ਨਾਮਜ਼ਦਗੀ ਦਾ ਕੋਈ ਹੋਇਆ?
ਨਹੀਂ, ਅੱਜ ਦਾ ਦਿਨ ਕੋਈ ਨਾਮਜ਼ਦਗੀ ਪੱਤਰ ਨਹੀਂ ਆਇਆ।
ਠੀਕ ਹੈ ਜੀ।
ਜੀ।